ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਧ ਭਾਈ ਵੀ ਰਹਿ ਜਾਂਦਾ। ਦੂਜੇ ਪਾਸੇ ਜੀ ਇੱਕ ਸਾਈਡ ਤੇ ਰੌਂਤਾ, ਖੋਟੇ ਤੇ ਘੋਲੀਆ ਨੇੜੇ ਦੇ ਪਿੰਡ ਆ ਜੀ। ਅੱਜ ਤੁਹਾਡੇ ਵਾਸਤੇ ਇੱਕ ਗੱਬਣ ਚੈੱਕ ਪਾਸ ਹੀਫਰ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਈ ਸੂਬਾ ਜੀ, ਪਿੰਡ ਮਾਣੂਕੇ ਗਿੱਲ,
ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਕਿਹੜੀ ਪੱਤੀ 'ਚ ਘਰ ਆ ਬਾਈ ਆਪਣਾ?
ਆਪਣਾ ਸੌਲ ਪੱਤੀ 'ਚ ਘਰ ਆ, ਬਾਬੇ ਪਰਦੇਸੀ ਦੇ ਗੁਰਦੁਆਰੇ ਦੇ ਨੇੜੇ।
ਠੀਕ ਹੈ ਜੀ। ਉਮਰ ਕਿੰਨੀ ਕੁ ਵੱਛੀ ਦੀ ਜੀ?
ਚਾਰ ਦੰਦ ਆ ਜੀ।
ਮੂੰਹ ਤੋਂ ਚਾਰ ਦੰਦ ਆ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 3.5 ਮਹੀਨੇ ਦੀ ਗੱਭਣ ਆ, ਚੈੱਕ ਪਾਸ।
ਚੈੱਕ ਪਾਸ ਆ।
ਹਾਂਜੀ
ਕੋਈ ਵੀ ਵੀਰ ਆਪਦਾ ਡਾਕਟਰ ਸਾਹਿਬਾਨ ਲਿਆ ਸਕਦਾ ਜੀ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੈੱਕ ਕਰਾ ਲਿਆ।
ਠੀਕ ਹੈ ਜੀ। ਤੇ ਫੋਟ ਛਾਂਗ ਤਾਂ ਹੈ ਨਹੀਂ ਬਾਈ ਇਹਦੇ?
ਨਹੀਂ ਨਹੀਂ, ਕੋਈ ਫੋਟ ਛਾਂਗ।
ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ ਇਹਦਾ?
ਮਾਂ ਦਾ ਦੁੱਧ ਬਈ ਰਿਸ਼ਤੇਦਾਰੀ ਚੋਂ ਲਿਆਂਦੀ ਆ, 16-17 ਲੀਟਰ ਦੱਸਦੇ ਆ।
ਠੀਕ ਆ, ਆਪਾਂ ਇਹ ਬੱਚਾ ਲਿਆਂਦਾ ਸੀ ਰਿਸ਼ਤੇਦਾਰੀ ਚੋਂ।
ਹਾਂਜੀ, ਬੱਚਾ ਹੀ ਲਿਆਂਦਾ ਜੀ। ਹਾਂਜੀ,
ਠੀਕ ਹੈ ਵੀਰੇ, ਬਾਕੀ ਚੰਗੀ ਆ ਵੀਰੇ, ਗਰਮੀਆਂ ਦਾ ਤੋਹਫਾ। ਤੋਰ ਕੇ ਤੁਹਾਨੂੰ ਤਾਂ ਨਹੀਂ ਦਿਖਾਉਂਦੇ ਕਿਉਂਕਿ ਵੀਰੇ ਬੱਚਾ ਬਾਈ ਦੱਸਦਾ ਕਿ ਭੱਜੂਗਾ। ਸੰਭੀ ਪਲੀ ਵੀ ਚੰਗੀ ਆ, ਮੂੰਹ ਤੋਂ ਚਾਰ ਦੰਦ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਚਮਕ ਦਮਕ ਵਾਲੀ ਵਹਿੜ ਆ, ਕੋਈ ਐ ਨਹੀਂ ਵੀਰੇ ਲਿੱਸੀ ਲਾਵੀਂ ਨਹੀਂ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਪੋਟ ਸ਼ੰਕ ਭੂਰਾ ਵੀ ਨਹੀਂ। ਮਦਰ ਮਿਲਕ ਰਿਕਾਰਡ 16-17 ਕਿਲੋ ਦਾ। ਬਾਕੀ ਵੀਰੇ ਕਰਮ ਵਾਲੀਆਂ ਦਾ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ 27,000 ਰੁਪਈਆ।
ਹੋ ਜੂ ਮਾਣ ਤਾਣ ਜੀ?
ਹਾਂ, ਮੌਕੇ ਤੇ ਮਾਣ ਤਾਣ ਕਰਦੇ।
ਠੀਕ ਹੈ, 27,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ। ਨੰਬਰ ਇੱਕ ਬਾਈ ਕੋਲ ਮਾਲੀ ਵੀ ਵਿਕਾਊ ਆ ਜੀ, ਚੰਗੇ ਸੀਮਨ ਦਾ ਦੱਸਦਾ ਬਾਈ ਤੇ ਚੰਗਾ ਰਿਕਾਰਡ ਆ। ਉਮਰ ਕਿੰਨੀ ਕੁ ਜੀ ਇਹਦੀ?
ਉਮਰ ਬਾਈ ਇਹ 2 ਸਾਲ ਤੋਂ ਘੱਟ ਆ, ਹਲੇ ਬੱਚਾ ਹੀ ਆ।
ਬੱਚਾ ਹੀ ਹੈ ਜੀ ਹਜੇ।
ਹਾਂ, ਖੀਰਾ ਹੀ ਆ।
ਠੀਕ ਹੈ, ਕਿਹੜਾ ਸੀਮਨ ਦਾ ਜੀ?
ਇਹ ਅਰਜਨ ਕੁੰਗੜ ਦਾ ਬਾਈ।
ਆਪ ਜੀ।
ਹਾਂਜੀ,
ਤੇ ਮਾਂ ਦਾ ਦੁੱਧ ਕਿੰਨਾ ਜੀ ਇਹਦਾ?
ਮਾਂ ਦਾ 14-15 ਲੀਟਰ ਆ, ਮਾਂ ਹੈਗੀ ਆਪਣੇ ਕੋਲੇ।
ਹੈਗੀ ਹੈ ਜੀ, ਜੇ ਕੋਈ ਦੇਖਣੀ ਚਾਹੁੰਦਾ ਹੋਵੇ ਦੇਖ ਸਕਦਾ।
ਹਾਂਜੀ, ਉਹ ਕੋਹੇ ਨੂਰ ਦੀ ਝੋਟੀ ਆ ਜੀ।
ਉਹ ਕੋਹੇ ਨੂਰ ਦੀ, ਜਾਣੀ ਮਾਂ ਇਹਦੀ ਕੋਹੇ ਨੂਰ ਦੀ ਧੀ ਸੀਗੀ ਜੀ ਤੇ ਆਪ ਇਹ ਅਰਜਨ ਕੁੰਗੜ ਦਾ।
ਹਾਂਜੀ ਹਾਂਜੀ, ਇਹ ਆਇਆ ਅਰਜਨ ਕੁੰਗੜ। ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਚੰਗਾ ਵੀਰੇ ਸਾਰੇ ਦਾ ਸਾਰਾ ਜੈਡ ਬਲੈਕ ਆ, ਸਿੰਗ ਵੀ ਕਰਮ ਵਾਲਾ ਗੋਲ ਕਰਦਾ ਹੁੰਦਾ, ਦੰਦੋਂ ਖੀਰਾ ਹੀ ਆ ਜੀ, ਹਜੇ 2 ਸਾਲ ਉਮਰ ਆ ਜੀ। ਚੰਗਾ ਜੇ ਕੋਈ ਬਰੀਡ ਦਾ ਕੰਮ ਕਰਨਾ ਚਾਹੁੰਦਾ ਹੋਵੇ, ਸ਼ੌਂਕੀ ਸੱਜਣ ਹੋਵੇ, ਤਾਂ ਕੋਈ ਮਾੜੀ ਚੀਜ਼ ਨਹੀਂ, ਬਰੀਡ ਤੇ ਕੰਮ ਕਰ ਸਕਦਾ। ਤੇ ਇਹਦੀ ਡਿਮਾਂਡ ਜਾਇਜ਼ ਜੀ?
ਇਹਦੀ ਫੋਨ ਤੇ ਕਰ ਲਾਂਗੇ।
ਇਹਦੀ ਫੋਨ ਤੇ ਕਰ ਲਾਂਗੇ। ਇਹਦੀ ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ। ਬਾਕੀ ਝੋਟਾ ਚੰਗਾ, ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।